ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਖਬਰ ਹਰਪਲ ਇੰਡੀਆ ਦਾ, ਮੈਂ ਤੁਹਾਡਾ ਹੋਸਟ ਵਿਕਰਮ ਗਿੱਲ। ਅੱਜ ਤੁਹਾਨੂੰ ਅਸੀਂ ਇੱਕ ਅਜਿਹਾ ਦਿਖਾਉਣ ਜਾ ਰਹੇ ਹਾਂ, ਵੀਡੀਓ ਦਿਖਾਉਣ ਜਾ ਰਹੇ ਹਾਂ, ਜਿੱਥੇ ਤੁਹਾਨੂੰ ਸਿਰਫ ਤੇ ਸਿਰਫ 13-13 ਜਿਹੜਾ ਗੁਰੂ ਨਾਨਕ ਸਾਹਿਬ ਵੱਲੋਂ ਚਲਾਈ ਹੋਈ ਪ੍ਰਥਾ ਸੀਗੀ, ਉਹਨੂੰ ਸਮਰਪਿਤ ਜਿਹੜਾ ਹੈ 13-13 ਨੂੰ ਸਮਰਪਿਤ ਇੱਕ ਲੰਗਰ ਲਗਾਇਆ ਗਿਆ ਹੈ, ਜਿਹੜਾ ਕਿ ਖਾਲਸਾ ਕੁਲਚਿਆਂ ਵਾਲਿਆਂ ਵੱਲੋਂ ਲਗਾਇਆ ਜਾਂਦਾ ਹੈ। ਹਰ ਸਾਲ ਲਗਾਇਆ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਇੱਥੇ ਅੱਜ ਦੇ ਦਿਨ ਸਿਰਫ ਔਰ ਸਿਰਫ 13 ਰੁਪਏ ਦੇ ਵਿੱਚ ਕੁਲਚਾ ਦਿੱਤਾ ਜਾਂਦਾ ਹੈ ਔਰ ਕੁਲਚੇ ਦੇ ਨਾਲ ਇੱਕ ਕੜਾਹ ਪ੍ਰਸ਼ਾਦ ਵੀ ਹੁੰਦਾ ਹੈ, ਚਾਹ ਦਾ ਲੰਗਰ ਵੀ ਹੁੰਦਾ ਹੈ, ਹੋਰ ਕੀ ਕੀ ਹੁੰਦਾ ਹੈ ਸਾਰਾ ਕੁਝ ਜਾਣਾਂਗੇ। ਲੰਬੀਆਂ ਲਾਈਨਾਂ ਤੁਸੀਂ ਦੇਖ ਸਕਦੇ ਹੋ। ਟੋਕਨ ਲੈਣ ਤੋਂ ਬਾਅਦ ਇਥੋਂ ਤੁਹਾਨੂੰ ਇੱਕ 13 ਰੁਪਏ ਦੇ ਵਿੱਚ ਕੁਲਚਾ ਮਿਲਦਾ ਹੈ। ਤੁਸੀਂ ਦੇਖ ਸਕਦੇ ਹੋ ਖਾਲਸਾ ਕੁਲਚਿਆਂ ਵਾਲਾ ਜਿਹੜਾ ਹੈ ਆਲਰੇਡੀ ਬਹੁਤ ਫੇਮਸ ਹੈ ਤੇ ਤੁਹਾਨੂੰ ਪਤਾ ਹੀ ਹੈ ਕਿ ਖਾਲਸਾ ਕੁਲਚਿਆਂ ਵਾਲਾ ਦਾ ਜਿਹੜਾ ਕੁਲਚਾ ਹੈ ਉਹ ਹੈ ਵੀ ਬਹੁਤ ਟੇਸਟ, ਤੇ ਅੱਜ ਦੇ ਦਿਨ ਉਹੀ ਟੇਸਟ, ਅੱਜ ਉਹੀ ਜਿਹੜਾ ਸਵਾਦ ਹੈ ਉਹ ਤੁਹਾਨੂੰ ਸਿਰਫ ਔਰ ਸਿਰਫ 13 ਰੁਪਏ ਦੇ ਵਿੱਚ ਮਿਲਦਾ ਹੈ। ਦੱਸਦੀ ਹੈ ਕਿ 13-13 ਤੋਲਿਆ ਸੀ ਗੁਰੂ ਨਾਨਕ ਸਾਹਿਬ ਨੇ, ਤੇ ਗੁਰੂ ਨਾਨਕ ਸਾਹਿਬ ਦੀ ਇਹ ਪ੍ਰਥਾ ਜਿਹੜੀ ਹੈ ਇਹਨੂੰ ਸਮਰਪਿਤ ਅੱਜ ਦਾ ਜਿਹੜਾ ਲੰਗਰ ਜਿਹੜਾ ਹੈ ਲਗਾਇਆ ਜਾ ਰਿਹਾ ਹੈ। 13-13 ਰੁਪਏ ਦੇ ਵਿੱਚ ਹੀ ਸਾਰੀ ਸੰਗਤ ਨੂੰ ਇੱਥੇ ਜਿਹੜਾ ਹੈ ਕੁਲਚਾ ਛਕਾਇਆ ਜਾ ਰਿਹਾ ਹੈ। ਮੈਂ ਦੱਸ ਦੇਵਾਂ ਕਿ ਹਰ ਇੱਕ ਮਰਿਆਦਾ ਨੂੰ ਮੁੱਖ ਰੱਖਦਿਆਂ ਹੋਇਆਂ, ਸਾਫ਼ ਸਫਾਈ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਜਿਹੜਾ ਹੈ ਉਹ ਜਿਹੜਾ ਹੈ ਵਧੀਆ ਤਰੀਕੇ ਦੇ ਨਾਲ ਕੁਲਚੇ ਨੂੰ ਪਰੋਸਿਆ ਜਾ ਰਿਹਾ। ਆਪਾਂ ਦਿਖਾ ਦਿੰਦੇ ਹਾਂ, ਇਹ ਲਾਈਨ ਲੱਗੀ ਹੈ, ਲਾਈਨ ਦੇ ਵਿੱਚ ਟੋਕਨ ਹੋਣਗੇ ਤੁਹਾਡੇ ਕੋਲ। ਭਾਈ ਜੀ ਟੋਕਨ ਦਿਖਾ ਦਿਓ। ਇਹ ਟੋਕਨ ਦਿੱਤਾ ਜਾਂਦਾ ਹੈ ਪਹਿਲਾਂ 13 ਰੁਪਏ ਲੈ ਕੇ, ਇਹ ਟੋਕਨ ਦਿੱਤਾ ਜਾਂਦਾ ਹੈ 13 ਰੁਪਏ ਦੇ ਕੇ। 13 ਰੁਪਏ ਦੇ ਟੋਕਨ ਜਿਹੜੇ ਨੇ ਇੱਥੋਂ ਟੋਕਨ ਮਿਲਦੇ ਨੇ, ਮੈਂ ਤੁਹਾਨੂੰ ਦਿਖਾ ਦਿੰਦਾ ਸਾਰਾ ਹੀ। ਇਹ ਟੋਕਨ ਦਿੱਤੇ ਜਾ ਰਹੇ ਨੇ ਭਾਈ ਸਾਹਿਬ ਵੱਲੋਂ, ਹੁਣ ਵੱਲੋਂ ਇਹ ਟੋਕਨ ਜਿਹੜੇ ਨੇ ਇਹ ਦਿੱਤੇ ਜਾ ਰਹੇ ਨੇ ਖਾਲਸਾ ਕੁਲਚਿਆਂ ਵਾਲਿਆਂ ਵੱਲੋਂ। ਤੇ ਇਹ ਕੁਲਚਾ ਹਮੇਸ਼ਾ ਹੀ ਅੰਮ੍ਰਿਤਸਰ ਦਾ ਬਹੁਤ ਫੇਮਸ ਕੁਲਚਾ ਹੈ ਔਰ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਲਾਗੇ ਇਹ ਕੁਲਚਿਆਂ ਦੀ ਦੁਕਾਨ ਚਲਾਉਂਦੇ ਨੇ ਖਾਲਸਾ ਕੁਲਚਿਆਂ ਵਾਲੇ, ਤੇ ਉੱਥੋਂ ਹੀ ਅੱਜ 13-13 ਜਿਹੜਾ ਹੈ ਉਹ ਜਿਹੜੀ ਪ੍ਰਥਾ ਹੈ ਉਹਨੂੰ ਰੱਖਿਆ ਗਿਆ, ਮੁੱਖ ਰੱਖਦਿਆਂ ਹੋਇਆ ਅੱਜ ਲੰਗਰ ਲਗਾਇਆ ਗਿਆ। ਮੈਂ ਦਿਖਾਣਾ ਚਾਹਾਂਗਾ ਤੁਹਾਨੂੰ ਤਸਵੀਰਾਂ। ਇਹ ਇੱਥੋਂ ਟੋਕਨ ਦਿੱਤਾ ਜਾਂਦਾ ਹੈ, ਟੋਕਨ ਦੇਣ ਤੋਂ ਬਾਅਦ ਜਦੋਂ ਇੱਕ ਲੰਬੀ ਲਾਈਨ ਲੱਗੀ ਹੋਈ ਹੈ, ਲਾਈਨ ਦੇ ਥਰੂ ਯਾਨੀ ਕਿ ਤੁਸੀਂ ਦੇਖ ਸਕਦੇ ਹੋ ਲੇਡੀਜ਼ ਦੀ ਲਾਈਨ ਜਿਹੜੀ ਹੈ ਉਹ ਮੈਂ ਦਿਖਾਣਾ ਚਾਹਾਂਗਾ। ਲੇਡੀਜ਼ ਦੀ ਲਾਈਨ ਵੱਖਰੀ ਲਗਾਈ ਗਈ ਹੈ, ਭਾਈਆਂ ਵਾਸਤੇ ਜਿਹੜੀ ਲਾਈਨ ਹੈ ਉਹ ਵੱਖਰੀ ਲਗਾਈ ਗਈ ਹੈ। ਇਥੋਂ ਜਦੋਂ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਕੁਲਚਿਆਂ ਦੀ ਜਿਹੜੀ ਹੈ ਤਸਵੀਰ, ਮੈਂ ਚਾਹਾਂਗਾ ਕੈਮਰਾਮੈਨ ਨੂੰ ਕਿ ਕੁਲਚਿਆਂ ਨੂੰ ਜਿਹੜਾ ਫੋਕਸ ਕਰਕੇ ਦਿਖਾਇਆ ਜਾਵੇ ਕਿਸ ਤਰੀਕੇ ਨਾਲ ਜਿਹੜਾ ਇਹ ਡਿਸਟ੍ਰੀਬਿਊਟ ਕੀਤਾ ਜਾ ਰਿਹਾ ਹੈ। ਅਸੀਂ ਗੱਲਬਾਤ ਵੀ ਕਰ ਲੈਂਦੇ ਹਾਂ ਕੁਝ ਜਿਹੜੇ ਇੱਥੋਂ ਆਏ ਨੇ ਲੋਕ ਉਹਨਾਂ ਦੇ ਨਾਲ। ਇਹ ਭੈਣ ਜੀ, ਗੱਲਬਾਤ ਕਰਨੀ ਚਾਹੋਗੇ ਤੁਸੀਂ? ਕਿੱਥੋਂ ਆਏ?
ਅੰਬਾ ਇੱਥੋਂ ਦੇ ਹੀ ਆ।
ਤੇ ਇਹ ਜਿਹੜਾ ਲੰਗਰ ਲਗਾਇਆ ਜਾ ਰਿਹਾ ਕੁਲਚਿਆਂ ਦਾ 13-13 ਕਰਕੇ ਤੋਲਿਆ ਜਾ ਰਿਹਾ, ਅੱਜ ਗੁਰੂ ਨਾਨਕ ਸਾਹਿਬ ਦੀ ਪ੍ਰਥਾ ਨੂੰ ਰੱਖਿਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਲੱਗ ਰਿਹਾ, ਸਾਡੇ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾ ਰਹੇ।
ਪਹਿਲਾਂ ਵੀ ਆਉਂਦੇ ਸੀਗੇ ਕਿ ਅੱਜ ਹੀ ਇੱਥੇ?
ਨਹੀਂ, ਪਹਿਲੋਂ ਵੀ ਆ ਰਹੇ ਸੀ ਅਸੀਂ, ਤੇ ਅੱਜ ਅਸੀਂ ਜਦੋਂ ਕੁਲਚਾ ਸਪੈਸ਼ਲ ਖਾਣ ਆਏ ਤੇ ਸਾਨੂੰ ਪਤਾ ਲੱਗਾ ਕਿ 13 ਰੁਪਏ ਦਾ ਲੱਗਾ ਹੈ। ਫਿਰ ਬੱਚਿਆਂ ਨੇ ਹੋਰ ਮਜ਼ੇ ਨਾਲ ਖਾਧਾ ਪੂਰਾ।
ਤੇ ਕਿਸ ਤਰ੍ਹਾਂ ਦਾ ਟੇਸਟ ਹੁੰਦਾ ਇੱਥੋਂ ਦੇ ਕੁਲਚਿਆਂ ਦਾ?
ਟੇਸਟ ਬਹੁਤ ਵਧੀਆ ਹੁੰਦਾ ਹੈ। ਅਸੀਂ ਹਰ ਹਫ਼ਤੇ ਆਉਂਦੇ ਸੰਡੇ ਦੇ ਸੰਡੇ ਖਾਣ।
ਕੁਲਚਿਆਂ ਦੇ ਨਾਲ ਅੱਜ ਕੀ ਸਪੈਸ਼ਲ ਦਿੱਤਾ ਜਾ ਰਿਹਾ ਤੁਹਾਨੂੰ? ਕੁਲਚਿਆਂ ਦੇ ਨਾਲ ਇੱਕ ਛੋਲੇ ਹੁੰਦੇ ਨੇ, ਚਟਨੀ ਹੁੰਦੀ ਹੈ, ਉਸ ਤੋਂ ਇਲਾਵਾ ਅੱਜ ਇੱਕ ਪ੍ਰਸ਼ਾਦ ਵੀ ਦਿੱਤਾ ਜਾ ਰਿਹਾ।
ਪ੍ਰਸ਼ਾਦ, ਹਾਂ, ਪ੍ਰਸ਼ਾਦ ਵੀ ਦੇ ਰਹੇ ਅੱਜ।
ਨਹੀਂ, ਪ੍ਰਸ਼ਾਦ ਨਹੀਂ ਹੈਗਾ।
ਹਾਂਜੀ,
ਹਾਂਜੀ, ਉਹੀ ਹੈਗਾ, ਕੁਲਚੇ ਛੋਲੇ ਹੈਗੇ, ਨਾਲ ਚਟਨੀ ਹੈ।
ਅੱਛਾ, ਬਹੁਤ ਵਧੀਆ ਗੱਲ ਹੈ।
ਹਾਂਜੀ।
ਔਰ ਮੈਂ ਦਿਖਾਵਾਂਗਾ ਇੱਧਰ ਲਾਈਨ ਲੱਗੀ ਹੋਈ ਹੈ, ਆਪਾਂ ਗੱਲਬਾਤ ਕਰ ਲੈਂਦੇ ਹਾਂ ਪਹਿਲੇ ਭਾਈ ਸਾਹਿਬ ਦੇ ਨਾਲ ਜਿਹੜੇ ਇੱਥੋਂ ਚਲਾ ਰਹੇ ਨੇ, ਸੰਚਾਲਕ ਨੇ ਇੱਥੋਂ ਦੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ?
ਦੇਖੋ, ਗੱਲ ਇਹ ਵੈ ਕਿ ਜਿਹੜਾ ਸੇਵਾ ਭਾਵ ਹੈ, ਇਹ ਇੱਕ ਉਹ ਭਾਵ ਹੈ ਜਿਹੜਾ ਹਰ ਇਨਸਾਨ 'ਚ ਨਹੀਂ ਆਉਂਦਾ। ਲੇਕਿਨ ਜਿਹੜੇ ਖਾਲਸਾ ਜੀ ਨੇ, ਜਿੱਥੇ ਮੈਂ ਪਿਛਲੇ ਕਈ ਸਾਲਾਂ ਤੋਂ ਦੇਖਦਾ ਆ ਰਿਹਾ ਵਾਂ ਕਿ ਇਹ ਆਪਣੇ ਵਪਾਰ ਦੇ ਨਾਲ ਜਿਹੜਾ ਵੈ ਸੇਵਾ ਦਾ ਜਿਹੜਾ ਭਾਵ ਹੈ, ਉਹ ਬਾਬੇ ਨਾਨਕ ਦੀ ਬੜੀ ਕਿਰਪਾ ਵਾ ਇਹਨਾਂ ਤੇ। ਉਹ ਸੇਵਾ ਭਾਵ ਨਾਲ ਹੁਣ ਜਿਹੜਾ ਇਹਨਾਂ ਨੇ ਕਨਸੈਪਟ ਸ਼ੁਰੂ ਕੀਤਾ 13-13 ਵਾਲਾ, ਉਹਦੇ ਨਾਲ ਇੱਕ ਸਮਾਜ 'ਚ ਇਹ ਸੰਦੇਸ਼ ਜਾਂਦਾ ਵੈ ਕਿ ਇਹੋ ਜਿਹੇ ਇਨਸਾਨ ਧਰਤੀ ਤੇ ਨੇ ਜਿਨ੍ਹਾਂ ਕਰਕੇ ਜਿਹੜਾ ਵੈ ਇਸ ਧਰਤੀ ਤੇ ਜਿਹੜੀਆਂ ਕੁਰੀਤੀਆਂ ਵੈ ਉਹਦੇ ਤੋਂ ਬਚਿਆ ਜਾ ਰਿਹਾ ਵੈ। ਅੱਜ 13 ਰੁਪਏ ਦੇ ਵਿੱਚ ਜਿਹੜਾ ਵੈ ਪ੍ਰੋਵਾਈਡ ਕਰਨਾ ਜਿਹੜਾ ਕਿ ਇੰਪੋਸੀਬਲ ਹੈ, ਪਰ ਇਹ ਇਹਨਾਂ ਦੀ ਸੇਵਾ ਭਾਵਨਾ ਵੈ ਜਿਹਦੇ ਕਰਕੇ। ਔਰ ਦੇਖੋ, ਮਹਾਰਾਜ ਦੀ ਇੰਨੀ ਕਿਰਪਾ ਵਾ ਕਿ ਖੁੱਲ੍ਹਾ ਲੰਗਰ ਹੈ, ਕਿਸੇ ਨੂੰ ਕੋਈ ਨਾ ਨਹੀਂ ਹੈ, ਕੋਈ ਜਾਤੀ ਵਿਸ਼ੇਸ਼, ਕੋਈ ਵਿਅਕਤੀ ਵਿਸ਼ੇਸ਼ ਨਹੀਂ ਹੈ, ਕੋਈ ਹਿੰਦੂ, ਸਿੱਖ, ਮੁਸਲਮਾਨ ਨਹੀਂ ਵੇਖ ਕੇ ਦੇ ਰਹੇ। ਜਿਹੜਾ ਵੀ ਇਹਨਾਂ ਕੋਲ ਇੱਥੇ ਆ ਰਿਹਾ ਵਾ, ਉਹਨੂੰ ਇਹ 13 ਰੁਪਏ ਦੇ ਵਿੱਚ ਜਿਹੜਾ ਵਾ ਲੰਗਰ ਦੇ ਰਹੇ ਨੇ। ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਇਹਨਾਂ ਦੀ ਬਹੁਤ ਲੋੜ ਹੈ ਇਸ ਗੁਰੂ ਨਗਰੀ ਨੂੰ। ਮਹਾਰਾਜ ਇਹਨਾਂ ਦਾ ਜਿਹੜਾ ਵਾ ਇਹ ਜਿਹੜਾ ਕਨਸੈਪਟ ਹੈ, ਇਹਨੂੰ ਹੋਰ ਵਧੀਆ ਤਰੀਕੇ ਨਾਲ ਪਾਲਿਸ਼ ਕਰੇ, ਤਾਂ ਜੋ ਆਉਣ ਵਾਲੇ ਦਿਨਾਂ 'ਚ ਜਿੰਨੇ ਅੰਮ੍ਰਿਤਸਰ ਦੇ ਲੋਕ ਨੇ ਸਾਰੇ ਇਸ ਸੇਵਾ ਦਾ ਆਨੰਦ ਮਾਣ ਸਕਣ।
ਬਹੁਤ ਬਹੁਤ ਧੰਨਵਾਦ। ਅਸੀਂ ਗੱਲਬਾਤ ਕਰ ਲੈਂਦੇ ਹਾਂ ਖਾਲਸਾ ਕੁਲਚਿਆਂ ਵਾਲਿਆਂ ਨਾਲ ਵੀ। ਭਾਈ ਸਾਹਿਬ, ਆਜੋ ਤੁਸੀਂ 2 ਮਿੰਟ, ਅਸੀਂ ਜਾਣਨਾ ਚਾਹਾਂਗੇ ਕਿ ਇਹ ਜਿਹੜੀ ਤੁਸੀਂ ਜਿਹੜੀ ਪ੍ਰਥਾ ਨੂੰ ਸਮਰਪਿਤ ਜਿਹੜਾ ਕੁਲਚਾ ਦਿੱਤਾ ਜਾ ਰਿਹਾ, ਹਰ ਸਾਲ ਹੁੰਦਾ ਕਿ ਪਹਿਲੇ ਦਿਨ ਹੀ ਹੈ? ਪਹਿਲੀ ਵਾਰ
ਨਹੀਂ, ਇਹ ਫੋਰਥ ਟਾਈਮ ਹੋ ਗਿਆ ਜੀ, ਇਹ ਚੌਥੀ ਵਾਰ ਹੋ ਗਿਆ। ਗੁਰੂ ਸਾਹਿਬ ਨੇ ਆਪ ਸੇਵਾ ਲੈ ਲੈਂਦੇ ਆ। ਜਦੋਂ ਇਹ ਲੋਕਡਾਊਨ ਤੋਂ ਪਹਿਲਾਂ ਕੀਤਾ ਸੀ ਤੇ ਲੋਕਡਾਊਨ ਤੋਂ ਬਾਅਦ ਅੱਜ ਹੋਇਆ ਸ਼ੁਰੂ ਪਹਿਲਾਂ।
ਤਿੰਨ ਤਿੰਨ ਚੋਂ ਕੱਟ ਲਓ, ਦੋ ਦੋ ਦੇ ਦੋ ਤੇ 40 ਵਾਪਸ ਦੇ ਦਿਓ।
ਇਹ ਇਸ ਕਿਸ ਤਰੀਕੇ ਨਾਲ ਮਨ ਦੇ ਵਿੱਚ ਖਿਆਲ ਆਇਆ ਕਿ ਤੁਸੀਂ ਇਹ 13-13 ਜਿਹੜਾ ਪ੍ਰਥਾ ਨੂੰ ਮੁੱਖ ਰੱਖਣਾ?
ਤੇ ਗੁਰੂ ਸਾਹਿਬ ਨੇ ਸੋਝੀ ਪਾਈ ਇੱਕ, ਗੁਰੂ ਸਾਹਿਬ ਨੇ ਗੁਰੂ ਨਾਨਕ ਸਾਹਿਬ ਦੀ 13-13 ਤੋਲਣ ਦੀ ਪ੍ਰਥਾ ਹੈਗੀ ਆ। 20 ਰੁਪਏ ਦਾ ਲੰਗਰ ਲਾਇਆ ਹੈ ਤੇ 13-13 ਤੋਲਣਾ। ਜੋ ਅਸੀਂ ਦੁਕਾਨ ਤੇ ਆਪਣੀ ਕੰਮ ਕਰਦੇ ਆ, ਉਹ ਰੋਜ਼ ਇੱਕ ਦਸਵੰਧ ਨਿਕਲਦਾ ਹੈ, ਉਹ ਦਸਵੰਧ ਹੀ ਆਪ ਲਗਾਇਆ ਜਾਂਦਾ। ਔਰ ਜਿਹੜੇ 13 ਰੁਪਏ ਅਸੀਂ ਲੈ ਰਹੇ ਸੰਗਤ ਕੋਲੋਂ, ਔਰ ਇਹ ਬਿਜ਼ਨਸ 'ਚ ਨਹੀਂ ਪਾਏ ਜਾਣਗੇ, ਇਹ ਅਗਲੇ ਸਾਈਡ ਤੇ ਅਗਲੇ ਬੰਨੇ ਕਿਤੇ ਲੰਗਰ ਲਾਇਆ ਜਾਏਗਾ ਜਾਂ ਕਿਤੇ ਚੰਗੇ ਸਾਰਥ ਲਈ ਵਰਤਿਆ ਜਾਏਗਾ।
ਮਤਲਬ ਇਹ ਜਿਹੜੇ 13 ਰੁਪਏ ਵੀ ਲਏ ਜਾ ਰਹੇ ਨੇ, ਇਹ ਵੀ ਅਗਲੀ ਵਾਰ ਯੂਜ਼ ਹੋਣਗੇ ਇਸ?
ਯੂਜ਼ ਹੋਣਗੇ, ਅਗਲੀ ਵਾਰੀ ਯੂਜ਼ ਹੋਣਗੇ, ਯਾਨੀ ਕਿ ਜੋ ਲੰਗਰ ਛਕ ਰਿਹਾ ਵਾ ਉਹ 13 ਰੁਪਏ ਅਸੀਂ ਉਹਦੇ ਕੋਲੋਂ ਹਿੱਸਾ ਪਵਾ ਰਹੇ ਹਾਂ ਲੰਗਰ ਦੇ ਵਿੱਚ।
ਇਹ ਮਤਲਬ ਕਹਿਣ ਦਾ ਮਤਲਬ ਹੈ ਕਿ ਜਿਹੜੀ ਆਪਾਂ ਲੰਗਰ ਦੀ ਸੇਵਾ ਲੈ ਰਹੇ ਹਾਂ, ਇਹ ਵੀ ਇੱਕ ਹਿੱਸਾ ਸਮਝ ਸਕਦੇ ਹਾਂ ਲੰਗਰ ਦੇ ਵਿੱਚ ਹਿੱਸਾ।
ਜੀ, ਲੰਗਰ ਦੇ ਵਿੱਚ ਹਿੱਸਾ ਪੈ ਰਿਹਾ ਜੀ, ਉਹਨਾਂ ਦਾ ਸੰਗਤ ਦਾ ਹਿੱਸਾ ਪੈ ਰਿਹਾ। ਤੇ ਗੁਰੂ ਸਾਹਿਬ ਕਿਰਪਾ ਕਰਨ ਕਿ ਜਿਹੜੇ ਲੋਕ ਇਹ ਲੰਗਰ ਛਕ ਰਹੇ ਨੇ, 13-13 ਦੇ ਕਰਕੇ ਲੰਗਰ ਛਕ ਰਹੇ, ਉਹਨਾਂ ਦੇ ਅੰਦਰ ਵੀ ਕੋਈ ਇਸ ਤਰ੍ਹਾਂ ਦੀ ਭਾਵਨਾ ਆਏ, ਉਹ ਨਾਲ ਕਿਤੇ ਸੇਵਾ ਭਾਵ ਦੇ ਨਾਲ ਅੱਗੇ ਕਿਤੇ ਜੁੜਨ।
ਤੇ ਨਾਰਮਲ ਦਿਨਾਂ ਦੇ ਵਿੱਚ ਕੁਲਚੇ ਦਾ ਕੀ ਰੇਟ ਹੁੰਦਾ ਵੈਸੇ?
ਸਾਡਾ ਦੁਕਾਨ ਦਾ ਰੇਟ ਹੈ 50 ਰੁਪਏ ਤੋਂ ਲੈ ਕੇ 90 ਰੁਪਏ ਰੇਟ ਹੈਗਾ, ਜੋ ਕਿ ਅਸੀਂ ਅੱਜ ਸਾਰਾ ਕੁਝ ਮਿਕਸ ਕਰਕੇ ਅਸੀਂ 13 ਰੁਪਏ ਦੇ ਵਿੱਚ ਦੇ ਰਹੇ ਹਾਂ।
ਅੱਜ ਕੁਲਚੇ ਦੇ ਨਾਲ ਨਾਲ ਕੁਝ ਵੱਖਰਾ ਵੀ ਕੁਝ ਕੀਤਾ ਜਾ ਰਿਹਾ ਜਾਂ ਸਿਰਫ ਕੁਲਚਾ ਤੇ ਕੁਲਚੇ ਛੋਲੇ ਹੀ ਹੈ?
ਨਹੀਂ, ਕੁਲਚੇ ਦੇ ਨਾਲ ਅਸੀਂ ਗੁੜ ਦਾ ਕੜਾਹ ਬਣਾਇਆ ਤੇ ਚਾਹ ਨਾਲ ਵਰਤਾਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਤੁਹਾਨੂੰ ਦੱਸ ਦਈਏ ਕਿ ਕੁਲਚੇ ਦੇ ਨਾਲ ਗੁੜ ਦਾ ਕੜਾਹ ਜਿਹੜਾ ਹੈ ਉਹ ਤੇ ਚਾਹ ਦਾ ਲੰਗਰ ਵੀ ਲਗਾਇਆ ਜਾ ਰਿਹਾ। ਤੇ ਮੈਂ ਇੱਕ ਵਾਰੀ ਫੇਰ ਤਸਵੀਰਾਂ ਦਿਖਾ ਸਕਦਾ। ਇਹ ਤਾਂ ਦੇਖੋ ਤੁਸੀਂ ਆਏ ਨੇ ਲੋਕ। ਹਾਂਜੀ ਮੈਮ, ਕਿੱਦਾਂ ਦਾ ਲੱਗਦਾ
ਹਾਂਜੀ ਹਾਂਜੀ, ਸਾਨੂੰ ਬਹੁਤ ਵਧੀਆ ਲੱਗਦਾ। ਜਿਹੜੇ ਕੋਈ ਕੁਲਚਾ ਨਹੀਂ ਖਾ ਪਾਉਂਦੇ ਗਰੀਬ, ਅੱਜ ਉਹ 13 ਰੁਪਏ ਦਾ ਕੁਲਚਾ ਖਾ ਲੈਣਗੇ। ਕਈਆਂ ਨੂੰ ਮੌਕਾ ਨਹੀਂ ਮਿਲਦਾ ਹੈਗਾ, ਜਿਹੜੇ ਬਾਹਰੋਂ ਵੀ ਆਉਂਦੇ ਆ ਜਾਂ ਕੋਈ ਵਿਚਾਰੇ ਉੱਦਾਂ ਪੈਸੇ ਦੀ ਤੰਗੀ ਹੁੰਦੀ, ਉਹ ਅੱਜ 13 ਰੁਪਏ ਵਿੱਚ ਕੁਲਚਾ ਖਾ ਲੈਣਗੇ।
ਇਹ 13 ਦਾ 13 13 ਦਾ ਮਕਸਦ ਕੀ ਹੈ, ਪਤਾ ਹੈ ਕੁਝ ਤੁਹਾਨੂੰ?
ਇਹ ਗੁਰੂ ਨਾਨਕ ਸਾਹਿਬ ਜੀ ਦੀ ਪ੍ਰਥਾ ਹੈਗੀ ਹੈ, ਉਹਨਾਂ ਨੇ 13 13 ਕੀਤਾ ਸੀ ਅਤੇ ਉਹ ਅੱਜ ਉਹਨਾਂ ਦੀ ਪ੍ਰਥਾ ਅਨੁਸਾਰ ਹੀ 13 13 ਰੁਪਏ ਵਿੱਚ ਲੰਗਰ ਲਗਾਉਂਦੇ ਆ। ਚੌਥੀ ਵਾਰੀ ਇਹਨਾਂ ਦਾ ਲੰਗਰ ਲੱਗਣ ਲੱਗਾ ਏ, ਚੌਥੀ ਵਾਰੀ।
ਕਿਵੇਂ? ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਆਪਾਂ ਬ੍ਰਦਰ ਨਾਲ ਗੱਲ ਕਰਦੇ ਹਾਂ। ਵੀਰੇ, ਆਪਣਾ ਜਿਹੜਾ 13 13 ਦੀ ਜਿਹੜੀ ਪ੍ਰਥਾ ਰੱਖੀ ਗਈ ਹੈ, ਉਹਨੂੰ ਸਮਰਪਿਤ ਇਹ ਲੰਗਰ ਲਗਾਇਆ ਜਾ ਰਿਹਾ ਕੁਲਚਿਆਂ ਦਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜਾ ਇਹ ਅਮਨ ਖਾਲਸਾ ਜੀ ਨੇ, ਇਹਨਾਂ ਦਾ ਵੈਸੇ ਜਿਹੜਾ ਰੇਟ, ਅਸਲੀ ਰੇਟ ਹੈ, ਉਹ 50 ਰੁਪਏ ਤੋਂ ਨਾਰਮਲ ਕੁਲਚਾ ਜਿਹੜਾ ਇਹ ਸ਼ੁਰੂ ਹੁੰਦਾ ਡੇਲੀ ਲਾਈਫ ਦੇ ਵਿੱਚ। ਪਰ ਅੱਜ ਜਿਹੜਾ ਇਹਨਾਂ ਨੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਹਨਾਂ ਦੇ ਉੱਤੇ ਕਿਰਪਾ ਹੋਈ ਹੈ, ਹਰ ਵਾਰੀ ਇਹ ਲਗਾਉਂਦੇ ਨੇ, ਇਹ ਇਸ ਵਾਰੀ ਚੌਥੀ ਵਾਰੀ ਹੈ ਜਿਹੜਾ ਇਹਨਾਂ ਨੇ ਲਗਾਇਆ।
ਤੇ ਇਹ ਜਿਹੜਾ 13 ਰੁਪਏ ਦਾ ਕੁਲਚਾ ਲੈ ਦੇ ਰਹੇ ਨੇ, ਇਹ ਜਿਹੜੇ 13 ਰੁਪਏ ਨੇ ਇਹਨਾਂ ਨੇ ਅੱਗੇ ਕਿਤੇ ਹੋਰ ਕਿਸੇ ਜਿਹੜੇ ਕਿਸੇ ਨੂੰ ਹੈਲਪ ਚਾਹੀਦੀ ਹੋਏ ਜਾਂ ਕੋਈ ਜ਼ਰੂਰਤਮੰਦ ਉਹਨੂੰ ਦੇਣਗੇ। ਇਹ ਜਿਹੜਾ 13 ਰੁਪਏ ਦਾ ਇਹਨਾਂ ਨੇ ਆਪਣੀ ਕੋਈ ਇਨਕਮ ਵਾਸਤੇ ਨਹੀਂ ਚਾਹੀਦਾ, ਇਹਨਾਂ ਨੂੰ ਅੱਗੇ ਕਿਸੇ ਚੀਜ਼ ਦੇ ਲੰਗਰ ਲਗਾਉਣਗੇ
ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਤੇ ਆਪਾਂ ਗੱਲਬਾਤ ਕਰ ਲੈਂਦੇ ਕਿਸੇ ਇੱਥੋਂ ਹੋਰ ਵੀ ਲੋਕ ਮੌਜੂਦ ਨੇ। ਪਾਪਾ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਇਹ 13-13 ਰੁਪਏ ਦੇ ਵਿੱਚ ਕੁਲਚਾ ਦਿੱਤਾ ਜਾਂਦਾ ਗੁਰੂ ਨਾਨਕ ਸਾਹਿਬ ਦੀ ਪ੍ਰਥਾ ਨੂੰ ਮੁੱਖ ਰੱਖ ਕੇ?
ਇਹ ਜੀ ਬਹੁਤ ਵਧੀਆ ਜੀ ਗੱਲ ਹੈਗੀ ਜੀ, ਬਹੁਤ ਸੋਹਣਾ ਕਰਨ ਦਾ। 13 13 ਗੁਰੂ ਨਾਨਕ ਦੇਵ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇਹ ਲਾਇਆ ਜੀ ਇਹਨਾਂ ਲੰਗਰ ਲਾਇਆ, ਬਹੁਤ ਸੋਹਣਾ ਕੀਤਾ ਕਰਨ ਦਾ ਜੀ।
ਤੁਸੀਂ ਪਹਿਲੀ ਵਾਰੀ ਆਏ ਹੋ ਕਿ ਪਹਿਲੇ ਵੀ ਇੱਥੇ ਆਉਂਦੇ ਹੋ?
ਨਹੀਂ ਜੀ, ਅੱਗੇ ਅਸੀਂ ਇੱਥੇ ਲਾਗੇ ਰਹਿੰਦੇ ਹਾਂ ਜੀ ਇਹਨਾਂ ਦੇ ਨਾਲ ਹੀ। ਇਹ ਦੂਜੀ ਵਾਰੀ ਇਹ ਲਾਇਆ, ਫਿਰ ਇਹਨਾਂ ਨੇ ਕੀਤਾ ਜੀ, ਦੂਜੀ ਵਾਰੀ ਪ੍ਰੋਗਰਾਮ ਫਿਰ ਬਹੁਤ ਵਧੀਆ ਕੀਤਾ ਇਹਨਾਂ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਤੁਸੀਂ ਦੇਖਿਆ ਕਿ 13 ਰੁਪਏ ਦੇ ਵਿੱਚ ਕੁਲਚੇ ਦੇ ਨਾਲ ਨਾਲ ਕੁਲਚੇ ਛੋਲੇ ਦੇ ਨਾਲ ਤਕਰੀਬਨ ਹਰ ਤਰ੍ਹਾਂ ਦੇ ਜਿਹੜੇ ਪਕਵਾਨ, ਸੋਹਣੇ ਸੋਹਣੇ ਪਕਵਾਨ ਜਿਹੜੇ ਕੀਤੇ ਨੇ ਅੱਜ ਤਿਆਰ ਕੀਤੇ ਗਏ ਨੇ, ਉਹ ਲੰਗਰ ਦੇ ਥਰੂ ਮਨਾਇਆ ਗਿਆ ਹੈ। ਕੈਮਰਾਮੈਨ ਰਿਤਿਕ ਦੇ ਨਾਲ ਵਿਕਰਮ ਗਿੱਲ, Khabar Har Pal India, ਅੰਮ੍ਰਿਤਸਰ।